ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ dev hari nau। ਤੇ ਦੋਸਤੋ ਤੇਰੀ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ। ਤੇ ਦੋਸਤੋ ਸਫਦਰ ਸਿੰਘ ਚੇਅਰਮੈਨ ਦੇ ਘਰੋਂ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਦੋ ਚੰਗੇ ਰਵੇ ਦੀਆਂ ਮੱਝਾਂ ਸੇਲ ਕਰਨੀਆਂ ਬਾਈ ਜੀਆਂ ਨੇ, ਤੇ ਸਾਰੀ ਤੁਹਾਡੀ ਨਿਗਾਹ ਮਰਾਵਾਂਗੇ ਪਸ਼ੂਆਂ ਤੇ। ਤੇ ਆਜੋ ਦੋਸਤੋ, ਦੂਜੇ ਸੂਏ ਮੱਝ ਆ ਤੇ 20 ਦੇ ਦਿਨ ਉਹਦੇ ਦੋਸਤੋ ਟੀਕਾ ਭਰਾਏ ਨੂੰ ਇਹਦੇ, ਤੇ ਦੁੱਧ ਦਿੰਦੀ ਹੈ ਮੱਝ। ਤੇ ਬਾਈ ਜੀ ਇੱਕ ਵਾਰੀ ਤੋਰ ਕੇ ਵਿਖਾਇਓ ਤੇ ਚੈੱਕ ਪਾ ਤੁਸੀਂ ਕਰਨੀ ਹੈ। ਕਰਮ ਵਾਲੀ ਬਹੁਤ ਠੰਡੀ ਸੀਲ ਆ ਦੋਸਤੋ, ਤੇ ਪਤਲੇ ਪਿੰਡੇ ਦੀਆਂ ਮੱਝਾਂ ਤੇ ਲਿੱਸੀਆਂ ਜ਼ਰੂਰ ਵਿੱਚ ਤੁਹਾਨੂੰ ਮਾੜੀਆਂ ਨਜ਼ਰ ਆ ਰਹੀਆਂ ਵੀਡੀਓ ਦੇ। ਤੇ ਚੈੱਕ ਪਾ ਤੁਸੀਂ ਕਰਨੀ ਆ। ਬਹੁਤ ਚੰਗਾ ਰਵਾ ਦੋਸਤੋ, ਚਾਰੇ ਥਣ ਬਿਲਕੁਲ ਬਰਾਬਰ ਦੇ ਥਣ ਆ। ਤੇ ਚਲਦੀ ਚਲਦੀ ਨੂੰ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਦਿਆ ਕਰੋ ਤੇ ਅੱਗੇ ਵੀ ਖਰੀਦਦਾਰਾਂ ਵੀਰ ਤੱਕ ਵੀਡੀਓ ਪਹੁੰਚੇ ਤੇ ਵੀਡੀਓ ਦਾ ਲਾਭ ਲੈ ਸਕਣ। ਤੇ ਆਜੋ ਦੋਸਤੋ, ਇਸ ਤਰ੍ਹਾਂ ਆਪਾਂ ਤੁਹਾਨੂੰ ਪਹਿਲੇ ਸੂਏ ਝੋਟੀ ਆ ਵੀ ਬਾਈਆਂ ਨੇ ਸੇਲ ਕਰਨੀ ਹੈ ਤੇ ਆ ਵੀ ਆਪਾਂ ਤੁਹਾਨੂੰ ਤੋਰ ਕੇ ਵਿਖਾਵਾਂਗੇ ਤੇ ਚੈੱਕ ਪਾ ਤੁਸੀਂ ਕਰਨੀ ਆ। ਤੇ 2 ਤੇ ਮਹੀਨੇ ਦੋਸਤੋ ਇਹਦੇ ਰਹਿੰਦੇ ਆ ਕਰਮ ਵਾਲੀ ਦੇ। ਆ ਵੀ ਬਹੁਤ ਰਾਜੀ ਪਲੀ ਆ ਦੋਸਤੋ, ਪਤਲੇ ਪਿੰਡੇ ਦੀ ਆ। ਚਾਰੇ ਥਣ ਤੁਹਾਨੂੰ ਬਰਾਬਰ ਵੀਡੀਓ 'ਚ ਨਜ਼ਰ ਆ ਰਹੇ ਆ, ਬਰਾਬਰ ਦੇ ਥਣ ਆ। ਤੇ ਸਾਰੀਆਂ ਨਿਸ਼ਾਨੀਆਂ ਤੁਸੀਂ ਚੈੱਕ ਕਰਨੀਆਂ। ਲਿਆ ਬਈ ਮੋੜ ਲਿਆ ਇੱਥੋਂ। ਬਹੁਤ ਹੀ ਦੋਸਤੋ ਚੰਗਾ ਰਵਾ, ਪਿੱਠ ਪੁੜਾ ਬਹੁਤ ਸਾਫ਼ ਹੈ ਪਿੱਠ ਪੁੜੇ ਦੀ। ਤੇ ਬਾਈ ਜੀ ਦਾ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ 'ਚ ਪਾਵਾਂਗੇ ਤੇ ਬਾਈ ਤੇ ਮੋਬਾਈਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ। ਚੰਗੀ ਤਰ੍ਹਾਂ ਤੁਹਾਡੀ ਨਿਗਾਹ ਸਾਰੇ ਪਸ਼ੂ ਤੇ ਮਰਾ ਰਹੇ ਹਾਂ ਦੋਸਤੋ। 2 ਮਹੀਨੇ ਸੂਣ ਚ ਬਾਕੀ ਹੈ, ਪਹਿਲੇ ਸੂਏ ਝੋਟੀ ਹੈ, ਚਾਰੇ ਥਣ ਬਿਲਕੁਲ ਬਰਾਬਰ ਤੇ ਥਣ ਆ। ਕੁੰਡੇ ਸਿੰਗ ਲੱਗਿਆ ਕਰਮ ਵਾਲੀ ਨੂੰ। ਇਸ ਤਰ੍ਹਾਂ ਦੋਸਤੋ ਆ ਦੂਜੇ ਸੂਏ ਆ, ਦੁੱਧ ਦਿੰਦੀ ਆ ਮੱਝ ਤੇ 20 ਦੇ ਦਿਨ ਹੋਏ ਇਹਦੇ ਟੀਕਾ ਭਰਾਏ ਨੂੰ ਦੋਸਤੋ। ਲਿੱਸੀ ਜ਼ਰੂਰ ਆ ਮਾੜੀ ਜੀ ਤੇ ਉਹ ਠੀਕ ਆ ਦੋਸਤੋ, ਚੰਗਾ ਰਵਾ। ਤੇ ਬਾਈ ਦੇ ਮੋਬਾਈਲ ਨੰਬਰ ਤੇ ਲਾਜ਼ਮੀ ਕਰੋ ਗੱਲਬਾਤ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ। ਤੇ ਦੋਸਤੋ ਕਿੰਨੇ ਵੀ ਭਰਾ ਆਪਣੇ ਨਾਲ ਚੈਨਲ ਨਾਲ ਨਵੇਂ ਜੁੜੇ ਆ ਤੇ ਫੇਸਬੁੱਕ ਪੇਜ ਨੂੰ ਤੇ YouTube ਨੂੰ ਕਰ ਲਿਓ ਫੋਲੋ ਤੇ ਸਬਸਕ੍ਰਾਈਬ ਦੋਸਤੋ। ਹਾਂਜੀ ਦੋਸਤੋ, ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ 'ਚ ਪਾਵਾਂਗੇ ਤੇ ਮੋਬਾਈਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ। ਤੇ ਬਹੁਤ ਧੰਨਵਾਦ ਦੋਸਤੋ।